ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲਾ sabarlace ਏਜੰਸੀ ਵਾਲਿਆਂ ਦੇ, ਜਿੱਥੇ ਕਿ ਬਹੁਤ ਹੀ ਘੱਟ ਤੇ ਸਸਤੇ ਰੇਟਾਂ ਵਿੱਚ ਆਪਾਂ ਨੂੰ ਲੈਸਾਂ ਮਿਲਦੀਆਂ ਨੇ। ਆਜੋ ਜੀ, ਆਪਾਂ ਹੁਣ ਅੰਦਰ ਦਾ ਵਿਊ ਦਿਖਾਉਂਦੇ ਹਾਂ, ਅੰਦਰ ਚੱਲੀਏ। ਇਹਨਾਂ ਤੋਂ ਜੀ ਇੰਡੀਆ ਵਿੱਚ ਤਾਂ ਲੈਸਾਂ ਜਾਂਦੀ ਹੀ ਨੇਗੀਆਂ, ਬਾਹਰਲੇ ਦੇਸ਼ਾਂ ਵਿੱਚ ਜਿਵੇਂ ਕੈਨੇਡਾ, ਅਮੈਰੀਕਾ 'ਚ ਬੁਟੀਕਾਂ ਵਾਲੀਆਂ ਭੈਣਾਂ ਜਿਹੜੀਆਂ ਇੱਥੇ ਲੈਸਾਂ ਔਨਲਾਈਨ ਆਰਡਰ ਕਰਦੀਆਂ ਨੇਗੀਆਂ। ਆਹ ਤੁਸੀਂ ਪਾਰਸਲ ਜਿਹੜੇ ਲੱਗੇ ਹੋਏ ਨੇ ਦੇਖੋ, ਚੈੱਕ ਕਰ ਸਕਦੇ ਹੋ, ਬਹੁਤ ਵੱਡੇ ਪਾਰਸਲ ਲੱਗੇ ਨੇ ਇਹ। ਆਪਾਂ ਜੀ ਇੱਥੇ ਛੋਟੇ ਵੀ ਜਿਹੜੇ ਪਾਰਸਲ ਹੈ ਵੀਰੇ ਤੋਂ ਮੰਗਾ ਸਕਦੇ ਹਾਂ। ਅੱਡੋ ਅੱਡ ਡਿਜ਼ਾਈਨਾਂ ਦੀਆਂ ਲੈਸਾਂ ਨੇ ਜੀ, ਅਸੀਂ ਵੀਡੀਓ ਵਿੱਚ ਤੁਹਾਨੂੰ ਜ਼ਰੂਰ ਦਿਖਾਵਾਂਗੇ। ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਲੈਣੀ ਹੈ ਜੀ, ਆਹ ਵੀਰੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲ ਰਿਹਾ। ਇਹ ਬਹੁਤ ਵੱਡਾ ਵੀਰੇ ਦਾ ਇੱਥੇ ਕਾਰਖਾਨਾ ਹੈ ਮਲੇਰਕੋਟਲੇ ਦੇ ਵਿੱਚ, ਪੂਰਾ ਮੋਤੀਆਂ ਦਾ ਜੀ ਬਾਜ਼ਾਰ ਹੈ ਇੱਥੇ ਲੈਸਾਂ ਦਾ। ਆਹ ਦੇਖੋ ਜੀ, ਫਿਨਿਸ਼ਿੰਗ ਪੱਟੀਆਂ ਦੇਖੋ ਕਿੰਨੇ ਪ੍ਰਕਾਰ ਦੀਆਂ ਨੇਗੀਆਂ, ਕਿੰਨੇ ਕਲਰ ਨੇ ਜੀ ਇਹ 'ਚ। ਆਹ ਦੇਖੋ, ਬਿਨਾਂ ਡੋਰੀ ਤੋਂ ਹੈ ਜੀ ਇਹ ਫਿਨਿਸ਼ਿੰਗ ਪੱਟੀ, ਲਾਈਨਾਂ ਵਾਲੀ ਗੋਲਡਨ ਲਾਈਨਾਂ ਨੇ ਜੀ ਇਹ 'ਚ। ਕਲਰ ਦੇਖੋ, ਆਹ ਮਲਟੀ 'ਚ ਦੇਖੋ ਜੀ ਲੈਸਾਂ, ਆਹ ਫਿਨਿਸ਼ਿੰਗ ਪੱਟੀ ਦੇਖੋ ਜੀ, ਇਹ ਡੋਰੀ ਵਾਲੀ ਹੈਗੀ। ਆਹ ਮਲਟੀ 'ਚ ਦੇਖੋ ਜੀ ਕਿੰਨੇ ਪ੍ਰਕਾਰ ਦੀਆਂ ਲੈਸਾਂ ਪਈਆਂ ਨੇਗੀਆਂ, ਕਾਟਨ ਦੀਆਂ ਵੀ, ਸਿੰਥੈਟਿਕ ਵੀ। ਆਹ ਗੋਟਾ ਪੱਤੀ ਦੇਖੋ ਜੀ, ਲਾਈਟ ਡਾਰਕ ਕਲਰ, ਜਿਹੋ ਜਿਹਾ ਕਲਰ ਮਰਜ਼ੀ ਤੁਹਾਨੂੰ ਚਾਹੀਦਾ ਹੈਗਾ ਤੁਸੀਂ ਇੱਥੋਂ ਲਿਜਾ ਸਕਦੇ ਹੋ। ਆਹ ਦੇਖੋ ਜੀ, ਆਹ ਪਤਾਸੇ ਨੇਗੇ ਜਿਹੜੇ ਘੱਗਰਿਆਂ ਤੇ ਲੱਗਦੇ ਨੇ ਤੇ ਦੁਪੱਟੇ ਤੇ ਵੀ। ਕੋਈ ਵੀ ਜਾਗੋ ਵਾਲਾ ਸੂਟ ਬਣਾਉਣਾ ਜਾਂ ਕੁਛ ਵੀ ਜੀ, ਲਾਈਟ ਡਾਰਕ ਕਲਰ ਪਤਾਸੇ ਨੇ ਜਿਹੜੇ ਇੱਥੇ ਆਪਾਂ ਆਰਡਰ ਕਰ ਸਕਦੇ ਹਾਂ। ਇਹ ਲੈਸਾਂ ਜੀ ਆਪਾਂ ਘਰ ਬੈਠੇ ਵੀ ਇੱਥੇ ਆਪਾਂ ਮੰਗਵਾ ਸਕਦੇ ਹਾਂ ਕੋਈ ਵੀ ਚੀਜ਼। ਆਹ ਦੇਖੋ, ਆਹ ਦੇਖੋ ਜੀ, ਕਾਟਨ ਦੀਆਂ ਲੈਸਾਂ ਨੇ ਇਹ, ਛਿੱਪੀ ਵਾਲੀ ਲੈਸ ਦੇਖੋ, ਆਹ ਜੁਆਇੰਟ ਲੈਸ ਦੇਖੋ। ਆਹ ਦੇਖੋ ਜੀ, ਕਲਰ ਦੇਖੋ ਲੈਸਾਂ ਦੇ। ਆਹ ਜੀ ਔਰਗੈਂਜ਼ਾ ਕਟ ਵਰਕ ਵਾਲੀ ਲੈਸ, ਵਰਕ ਵਾਲੀ ਜੀ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜਾ ਵੀ ਮਰਜ਼ੀ ਕਹੇ ਜਿਹਾ ਮਰਜ਼ੀ ਕਲਰ ਚਾਹੀਦਾ ਜੀ ਤੁਸੀਂ ਆਰਡਰ ਕਰ ਸਕਦੇ ਹੋ। ਇਹ ਲੈਸਾਂ ਜੀ ਵੀਰੇ ਦੇ ਕਾਰਖਾਨੇ ਵਿੱਚ ਇਹ ਖੁਦ ਤਿਆਰ ਕਰਦੇ ਨੇਗੇ ਇੱਥੇ। ਇਹ ਲੈਸਾਂ ਜੀ ਆਪਾਂ ਘਰ ਬੈਠੇ ਵੀ ਮੰਗਵਾ ਸਕਦੇ ਹਾਂ, ਔਨਲਾਈਨ ਆਰਡਰ ਕਰ ਸਕਦੇ ਹਾਂ ਜੀ ਇਹਨਾਂ ਨੂੰ। ਜਿਹੜੇ ਵੀਰ ਜਾਂ ਭੈਣਾਂ ਨੇ ਜੀ ਆਪਣਾ ਕੰਮ ਬੁਟੀਕ ਦਾ ਸ਼ੁਰੂ ਕਰਨਾ ਜਾਂ ਸ਼ੁਰੂ ਕਰ ਚੁੱਕੇ ਨੇਗੇ, ਕਿਸੇ ਵੀ ਪ੍ਰਕਾਰ ਦੀਆਂ ਲੈਸਾਂ ਲੈਣੀਆਂ ਨੇ ਜੀ, ਇਕੱਠੀਆਂ ਲੈਣੀਆਂ ਨੇਗੀਆਂ, ਤਾਂ ਬਹੁਤ ਹੀ ਘੱਟ ਰੇਟਾਂ 'ਤੇ ਜਿਹੜੀਆਂ ਇਹ ਲੈਸਾਂ ਆਪਾਂ ਨੂੰ ਲਾਉਣਗੇ। ਹਾਂਜੀ, ਇੱਥੇ ਬਹੁਤ ਦੂਰੋਂ ਦੂਰੋਂ ਲੋਕ ਨੇ ਜਿਹੜੇ ਆਰਡਰ ਕਰਦੇ ਨੇ ਜੀ। ਆਹ ਦੇਖੋ ਡਿਜ਼ਾਈਨਿੰਗ ਲੈਸ ਦੀ, ਇੱਕੋ ਕਲਰ ਇੱਕੋ ਡਿਜ਼ਾਈਨ 'ਚ ਕਈ ਕਲਰ ਨੇ ਜੀ। ਦੇਖੋ, ਬਹੁਤ ਲੋਕ ਜੀ ਇੱਥੋਂ ਆਰਡਰ ਕਰਦੇ ਨੇਗੇ।
ਆਹ ਦੇਖੋ ਜੀ, ਦੁਪੱਟਿਆਂ ਤੇ ਲੱਗਣ ਵਾਲੀਆਂ ਲੈਸਾਂ ਜੀ ਗੋਲਡਨ ਕਲਰ ਦੀਆਂ ਦੇਖੋ, ਘੱਗਰਿਆਂ ਤੇ ਜੀ, ਕਿਤੇ ਵੀ ਆਪਾਂ ਲੈਸਾਂ ਲਗਾਉਣੀਆਂ ਹੋਣ ਜੀ ਸੂਟ ਦੇ। ਆਹ ਦੇਖੋ ਵਾਈਟ ਕਲਰ 'ਚ ਜੀ, ਆਫ ਵਾਈਟ, ਬਲੈਕ 'ਚ ਜੀ, ਕਿੰਨੇ ਕਲਰ ਨੇ। ਆ ਵਾਈਟ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਕਿੰਨੇ ਪ੍ਰਕਾਰ ਦੇ ਡਿਜ਼ਾਈਨ ਨੇ ਜੀ। ਆਫ ਵਾਈਟ 'ਚ ਕਲਰ ਦੇਖੋ ਜੀ, ਡਿਜ਼ਾਈਨ ਦੇਖੋ ਜੀ। ਔਰਗੈਂਜ਼ਾ 'ਚ ਜੀ ਦੇਖੋ ਕੱਟ ਵਰਕ ਦੀਆਂ, ਲਾਈਟ ਡਾਰਕ ਕਲਰ, ਮਲਟੀ 'ਚ ਜੀ। ਜਿੰਨੇ ਮਰਜ਼ੀ ਜੀ ਪੈਕਟਾਂ ਦੇ ਪੈਕਟ ਆਪਾਂ ਲੈ ਸਕਦੇ ਹਾਂਗੇ। ਕਿਸੇ ਵੀ ਪ੍ਰਕਾਰ ਦਾ ਲੈਸ ਦਾ ਡਿਜ਼ਾਈਨ ਹੈ ਜੀ, ਜਿਹੋ ਜਿਹਾ ਮਰਜ਼ੀ ਆ ਵੀਰੇ ਤੋਂ ਆਪਾਂ ਤਿਆਰ ਕਰਵਾ ਸਕਦੇ ਹਾਂ ਜੀ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।